ਸਮਣ, ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰਨ ਦੀ ਆ, ਤੂੰ ਬੋਲਣ ਕਿਉਂ ਨਹੀਂ ਡਈ ਕੁਝ? ਕਿਹੜੀਆਂ ਸੋਚਾਂ 'ਚ ਡੁੱਬੀ ਆ? ਮੈਂ ਤੈਨੂੰ ਕਹਿਣ ਦੀ ਆ।
ਹਾਂਜੀ ਮੰਮੀ, ਕੰਮ ਹੀ ਕੋਈ?
ਆਹੋ, ਗੁਰਲੀਨ ਨਾਲ ਹੀ ਕੰਮ ਆ, ਮੈਂ ਕੋਟੀ ਜੀ ਬਣਾਉਣ ਡਈ ਹਾਂ ਤੇ ਮੈਂ ਚੱਲ ਉਹਨੂੰ ਪੁੱਛਦੀ ਆ ਕੁਛ। ਤੇ ਕਿੱਥੇ ਗਈ ਆ ਉਹ?
ਉਹ ਤੇ ਮੰਮੀ ਨਾਵੋ ਨਾਲ ਗਈ ਆ।
ਡੈਡੀ, ਜੇ ਕੰਮ ਹੋ ਗਿਆ ਤੇ ਨਵ ਦੀ ਕਹਿਣ ਆਣ ਕੇ ਫਿਰ ਰੋਟੀ ਖਾ ਲਓ।
ਹਾਂ ਪੁੱਤ। ਤੂੰ ਖਾ ਲਈ ਆ ਪੁੱਤ?
ਨਹੀਂ, ਮੈਨੂੰ ਭੁੱਖ ਜੀ ਨਹੀਂ ਹੈਗੀ।
ਲੈ, ਰੋਟੀ ਛੱਡਿਆਂ ਕੀ ਹੋ ਜਾਊਗਾ ਪੁੱਤ? ਫੇਰ ਕੀ ਹੋ ਗਿਆ ਯਾਰ, ਕਿ ਨਹੀਂ ਆਇਆ ਲਿਸਟ 'ਚ ਨਾ, ਅਗਲੀ ਵਾਰੀ ਆ ਜਾਊਗਾ।
ਮੰਮੀ, ਏਦਾਂ ਚੰਗੇ ਲੱਗੀਦਾ? ਕੱਲ ਦੇ ਤੁਸੀਂ ਚਾਚਾ ਜੀ ਘਰ ਨਹੀਂ ਗਏ, ਤੁਹਾਨੂੰ ਪਤਾ ਵੀ ਸਹੀ ਹੈ ਵੀ ਸਮਨ ਦਾ ਟੈਸਟ ਨਹੀਂ ਕਲੀਅਰ ਹੋਇਆ।
ਆਹੋ, ਨਹੀਂ ਪਤਾ ਤੇ ਮੈਨੂੰ ਲੱਗਾ ਸੀ ਤੇ ਜਾਨੀ ਆ ਤਰ੍ਹਾਂ ਮੈਂ ਕਿਸੇ ਦਿਨ, ਟਾਈਮ ਜਿਹਾ ਹੀ ਨਹੀਂ ਲੱਗਾ ਮੇਰਾ ਵੀ, ਤੇਰੇ ਸਾਹਮਣੇ ਹੀ ਆ।
ਮੰਮੀ, ਕਿਸੇ ਦਿਨ ਕਿਉਂ ਜਾਣਾ ਵਾ? ਤੁਸੀਂ ਹੁਣੇ ਹੋ ਕੇ ਆਓ। ਕੁੜੀ ਪਤਾ ਕਿੰਨੀ ਟੈਨਸ਼ਨ ਲੈਣ ਡਈ ਆ, ਤੇ ਲੋਕਾਂ ਨੇ ਕਹਿਣਾ ਆਂਢ ਗੁਆਂਢ ਸਾਰੇ ਪਤਾ ਵਾ ਤੇ ਤਾਈ ਨੂੰ ਕੀ ਗੱਲ ਦਾ ਪਤਾ ਹੀ ਨਹੀਂ ਹੈ।
ਨਹੀਂ, ਕੋਈ ਨਹੀਂ, ਹੋ ਕੇ ਆਉਣੀ ਮੈਂ। ਤੇ ਤੇਰੇ ਨਾਲ ਮੈਂ ਹੋਰ ਇੱਕ ਗੱਲ ਕਰਨੀ ਸੀ।
ਦੱਸੋ ਮੰਮੀ, ਕਿਹੜੀ ਗੱਲ ਕਰਨੀ ਹੈ?
ਗੱਲ ਤੇਰੇ ਨਾਲ ਮੈਂ ਇਹ ਕਰਨੀ ਸੀ ਕਿ ਲਵ ਨੂੰ ਨਾ ਪਤਾ ਲੱਗੇ ਜਿਹੜੀ ਤੇਰੇ ਨਾਲ ਮੈਂ ਗੱਲ ਕਰਨੀ ਆ।
ਮੰਮੀ, ਏਦਾਂ ਦੀ ਕਿਹੜੀ ਗੱਲ ਆ ਜਿਹੜੀ ਲਵ ਕੋ ਲੁਕਾਉਣੀ ਅਸੀਂ?
ਆਪਾਂ ਨਾ ਸ਼ਹਿਰ ਜਾਣਾ ਕਿਸੇ ਦਿਨ ਤੇ ਟੈਸਟ ਕਰਾ ਕੇ ਆਉਣਾ ਵਾ।
ਤੇ ਕੋਈ ਗੱਲ ਨੀ। ਕਾਹਦਾ ਮੰਮੀ ਟੈਸਟ ਕਰਾਉਣਾ? ਟੈਸਟ ਤੇ ਮੇਰੇ ਥੋੜੇ ਦਿਨ ਹੋ ਗਏ ਆ, ਸਾਰੇ ਠੀਕ ਹੀ ਆ।
ਨਹੀਂ, ਉਹ ਜਿਹੜੇ ਅਲਟਰਾਸਾਊਂਡ ਜੇ ਕਰਾਉਂਦੇ ਹੁੰਦੇ, ਜਿਹਦੇ ਵਿੱਚ ਪਤਾ ਲੱਗਦਾ ਮੁੰਡਾ ਕਿ ਕੁੜੀ ਆ, ਉਹ ਕਰਾਉਣਾ ਮੈਂ। ਮੈਨੂੰ ਮੁੰਡਾ ਚਾਹੀਦਾ।
ਮੰਮੀ, ਆਹ ਕਿੱਦਾਂ ਦੀ ਗੱਲ ਕਰਨ ਡਏ ਹੋ ਵੀ ਤੁਹਾਨੂੰ ਕੁੜੀ ਨਹੀਂ ਚਾਹੀਦੀ ਤੇ ਮੁੰਡਾ ਹੀ ਚਾਹੀਦਾ ਵਾ? ਉਹ ਤੇ ਪਰਮਾਤਮਾ ਨੇ ਜੋ ਲਿਖਿਆ ਸਾਡੇ ਕਰਮਾਂ 'ਚ ਉਹੋ ਹੀ ਮਿਲਣਾ ਵਾ। ਉਹ ਵੀ ਹੈ ਜਿਹੜੀ ਧੀਆਂ ਨੂੰ ਵੀ ਤਰਸਣ ਡਿਆ, ਤੁਹਾਨੂੰ ਤਾਂ ਰੱਬ ਨੇ ਭੋਲੇ ਭਾਏ ਦੇ ਤਾ।
ਉਹ ਤੇ ਚੱਲ ਤੂੰ ਚੁੱਪ ਕਰ, ਕੋਈ ਗੱਲ ਨਹੀਂ, ਪਰ ਇਹ ਆ ਵੀ ਚੱਲ ਮੁੰਡਾ ਹੋਊਗਾ ਤੇ ਚੰਗੀ ਗੱਲ ਵਾ ਨਾ, ਅੱਗੇ ਵੰਸ਼ ਤੁਰਦੀ ਆ।
ਮੰਮੀ, ਇਹ ਤੁਹਾਡੀ ਸੋਚ ਆ। ਮੰਮੀ, ਤੁਸੀਂ ਨਾ ਪਹਿਲੀ ਰਿਵਾਜ ਦੀਆਂ ਗੱਲਾਂ ਕਰਨ ਡਏ ਹੋ। ਕੋਈ ਗੱਲ ਨਹੀਂ, ਪ੍ਰਮਾਤਮਾ ਮੈਨੂੰ ਧੀ ਵੀ ਦੇ ਦੇਗਾ ਤੇ ਕੋਈ ਮੈਨੂੰ ਟੈਨਸ਼ਨ ਨਹੀਂ ਆ।
ਆਹ ਤੂੰ ਚੁੱਪ ਕਰਕੇ ਬੈਠੀ ਰਹੋ, ਪਹਿਲੇ ਦੂਜਾ ਰਿਵਾਜ ਨਾ ਮੈਨੂੰ ਦੱਸ। ਤੇ ਮੈਨੂੰ ਮੁੰਡਾ ਚਾਹੀਦਾ ਵਾ, ਕਿਉਂਕਿ ਜੇ ਪਹਿਲੀ ਵਾਰ ਕੁੜੀ ਹੋ ਜੇ ਨਾ, ਫੇਰ ਅੱਗੇ ਕੁੜੀਆਂ ਹੀ ਹੁੰਦੀਆਂ ਵਾ।
ਮੰਮੀ, ਏਦਾਂ ਕਿਉਂ ਸੋਚਣ ਡੇ ਹੋ? ਹਜੇ ਤੇ ਬੱਚਾ ਆਇਆ ਵੀ ਨਹੀਂ ਇਹ ਦੁਨੀਆ 'ਚ, ਤੁਸੀਂ ਪਹਿਲਾਂ ਹੀ ਏਦਾਂ ਕਰਨ ਡੇ ਹੋ।
ਤੂੰ ਚੁੱਪ ਕਰਕੇ ਤੇ ਬੈਠੀ ਰਹੋ, ਜੋ ਮੈਂ ਕਹਿ ਤਾ ਨਾ ਉਹ ਹੋਣਾ ਹੀ ਆ। ਤੇ ਜੇ ਤੂੰ ਲਵ ਨੂੰ ਦੱਸਿਆ ਨਾ ਤੇ ਫਿਰ ਵੇਖੀ ਕੀ ਬਣਦਾ।
ਮੈਂ ਮੰਮੀ ਲਵ ਨੂੰ ਦੱਸਣਾ ਜੇ, ਮੈਂ ਲੁਕਾ ਨਹੀਂ ਜੇ ਰੱਖਣਾ ਹੈਗਾ ਇਹ ਗੱਲ ਦਾ। ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਤੁਸੀਂ ਮੇਰੇ ਨਾਲ ਕੀ ਕਰਨ ਡੇ ਹੋ।
ਚੱਲ ਫਿਰ ਆਪਣਾ ਕੁਝ ਨਾ ਕੁਝ ਸੋਚ ਕੇ ਤੇ ਫੇਰ ਦੱਸੀ।
ਮੰਮੀ, ਇਹ ਕਿੱਦਾਂ ਦੀ ਤੁਸੀਂ ਗੱਲ ਕਰਨ ਡੇ ਹੋ? ਸੋਚ ਕੇ ਦੱਸਿਓ। ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਏਡੀ ਜ਼ਰੂਰੀ ਹੈ ਜਿਹੜੀ ਤੁਸੀਂ ਮੇਰੇ ਨਾਲ ਕਰਨੀ ਹੈ। ਉਹ ਤਾਂ ਗੱਲ ਉਹੋ ਹੀ ਹੋਈ, ਚਾਰ ਕੁ ਦਿਨ ਤੁਸੀਂ ਮੇਰੇ ਨਾਲ ਚੰਗੇ ਤੇ ਹੁਣ ਫੇਰ ਤੁਸੀਂ ਓਦਾਂ ਕਰਨ ਦੇ ਹੋ। ਮੈਂ ਵੀ ਸੋਚਾਂ ਵੀ ਮੰਮੀ ਪਤਾ ਨਹੀਂ ਮੇਰੇ ਨਾਲ ਇੰਨਾ ਕਿਉਂ ਕਰਨ ਦੇ ਆ। ਮੈਨੂੰ ਨਹੀਂ ਪਤਾ ਵੀ ਪਿਛਲੀ ਗੱਲ ਤੇ ਆ ਵਾ। ਮੈਨੂੰ ਸੋਝਦਾ ਜ਼ਰੂਰ ਹੀ ਵੀ ਕੋਈ ਗੱਲ ਹੀ ਹੋਣੀ ਆ ਜਿਹੜਾ ਮੰਮੀ ਮੇਰੇ ਨਾਲ ਇੰਨੇ ਮਿੱਠੇ ਪਿਆਰੇ ਹੋਣ ਡੇ ਆ। ਮੈਨੂੰ ਨਹੀਂ ਪਤਾ ਵੀ ਆਹ ਗੱਲ ਆ।
ਚੱਲ ਨਹੀਂ ਪਤਾ ਤੇ ਹੁਣ ਪਤਾ ਲੱਗ ਗਿਆ ਨਾ।
ਪਰ ਮੰਮੀ, ਮੈਂ ਨਾ ਤੁਹਾਡੇ ਅੱਗੇ ਹੱਥ ਜੋੜਨੀ ਆ, ਏਦਾਂ ਨਾ ਤੁਸੀਂ ਸੋਚੋ।
ਅਸੀਂ ਕਿਹੜਾ ਕੁਛ ਕਰਾਉਣਾ ਵਾ, ਅਸੀਂ ਸਿਰਫ ਇੰਨਾ ਕੁ ਪਤਾ ਹੀ ਲਾਉਣਾ ਕਿ ਮੁੰਡਾ ਕਿ ਕੁੜੀ ਆ।
ਤੇ ਜੇ ਮੰਮੀ ਕੁੜੀ ਹੋਈ ਤੇ ਫੇਰ?
ਉਹ ਚੱਲ ਅੱਛਾ ਬਾਅਦ ਚ ਸੋਚਾਂਗੇ ਨਾ।
ਮੰਮੀ, ਜੇ ਤੁਸੀਂ ਕਹਿਣ ਦੇ ਨਾ ਤਾਂ ਕੋਈ ਗੱਲ ਨੀ, ਮੈਂ ਤੁਹਾਡੇ ਕਹਿਣ ਤੇ ਚੱਲ ਜਾਂਗੀ, ਪਰ ਇਹ ਗੱਲ ਪੱਕੀ ਜੀ ਵੀ ਜੇ ਮੇਰੇ ਘਰ ਧੀ ਵੀ ਹੋਈ ਨਾ ਤੇ ਮੂੰਹ ਸਿਰ ਨਾ ਵਟਿਓ।
ਚਲੋ ਵੇਖਾਂਗੇ, ਟਾਈਮ ਦੱਸੂਗਾ, ਕੋਈ ਗੱਲ ਨਹੀਂ। ਤੇ ਚੱਲ ਫਿਰ ਹੁਣ ਨਾ ਜਿੱਦਣ ਮੈਂ ਆਖੂੰਗੀ ਤਿਆਰ ਹੋ ਜੀ, ਚੰਗਾ?
ਕੋਈ ਗੱਲ ਨਹੀਂ ਮੰਮੀ, ਹੋ ਜਾਂਗੀ। ਤੇ ਜਾਓ ਤੇ ਨਾ ਨਵ ਘਰੋਂ ਹੋਵੋ।
ਹਾਂ, ਹੋ ਨਹੀਂ ਮੈਂ ਕੋਈ ਨਹੀਂ, ਮੈਨੂੰ ਫਿਕਰ ਵਾ, ਮੈਂ ਜਾਣਾ ਵਾ।
ਨਹੀਂ ਮੰਮੀ, ਹੁਣੇ ਤੁਸੀਂ ਹੋ ਕੇ ਆਓ। ਜੇ ਤੁਸੀਂ ਉਧਰ ਜਾਓਗੇ ਨਾ ਫੇਰ ਮੈਂ ਤੁਹਾਡੇ ਨਾਲ ਜਾਣਾ, ਨਹੀਂ ਤੇ ਮੈਂ ਨਹੀਂ ਜੇ ਜਾਣਾ ਹੈਗਾ।
ਚੱਲ ਭੈਣਾ ਠੀਕ ਆ, ਮੈਂ ਹੋ ਆਉਣੀ ਆ, ਤੂੰ ਵੀ ਇੱਕ ਗੱਲ ਹੀ ਫੜ ਲਈ ਆ।
ਮੈਂ ਤੇ ਕੀ ਸੋਚਣ ਡਈ ਹਾਂ ਤੇ ਮੰਮੀ ਕੀ ਸੋਚਣ ਡੇ ਆ। ਰੱਬਾ, ਮੈਂ ਤੇ ਇੱਕੋ ਹੀ ਹੱਥ ਜੋੜਨੀ ਆ ਵੀ ਜੋ ਵੀ ਹੋਊ ਨਾ ਮੈਨੂੰ ਤੰਦਰੁਸਤੀ ਬਖਸ਼ੀ, ਆਉਣ ਵਾਲੇ ਜੀ ਨੂੰ ਵੀ। ਪਤਾ ਨਹੀਂ ਜੇ ਮੇਰੇ ਘਰ ਧੀ ਹੋਈ ਮੰਮੀ ਕੀ ਕਰਨਗੇ, ਮੈਨੂੰ ਘਰ ਰੱਖਣਗੇ ਜਾਂ ਉਹਦੇ ਨਾਲ ਮਾੜਾ ਕਰਨਗੇ। ਰੱਬਾ, ਏਦਾਂ ਵਾ ਵੀ ਏਦਾਂ ਮੇਰੇ ਕੋਲ ਮਾੜਾ ਕਰਾਈ ਨਾ।
ਚੱਲ ਸ਼ੁਕਰ ਉਸ ਤਰ੍ਹਾਂ ਤੇ ਮੰਨ ਗਈ ਆ ਜਾਣ ਨੂੰ, ਮੈਨੂੰ ਨਹੀਂ ਖਿਆਲ ਕਿ ਮੰਨੂਗੀ ਇਹ। ਪਰ ਜੇ ਤੇ ਹੁਣ ਹੋਇਆ ਮੁੰਡਾ ਫੇਰ ਤੇ ਠੀਕ ਵਾ, ਤੇ ਜੇ ਹੋਈ ਕੁੜੀ ਫੇਰ ਗਾਂਹ ਸੋਚਾਂਗੇ। ਮੇਰੇ ਤੇ ਪੁੱਤ ਦੇ ਸਿਰ ਤੇ ਬੋਝ ਪੈ ਜਾਣਾ ਵਾ। ਚੱਲ ਹੋਈ ਆ, ਉਸ ਤਰ੍ਹਾਂ ਮੇਰਾ ਜੀਤ ਨਹੀਂ ਕਰਨ ਡਿਆ ਜਾਣ ਨੂੰ, ਪਰ ਹੁਣ ਇਹਦੇ ਕਰਕੇ ਜਾਣਾ ਪੈਣਾ ਵਾ। ਇਹਨੇ ਇੱਕ ਸ਼ਰਤ ਰੱਖ ਲਈ ਹੈ ਕਿ ਉੱਧਰ ਜਾਓਗੇ ਤੇ ਫਿਰ ਮੈਂ ਤੁਹਾਡੇ ਨਾਲ ਜਾਊਂਗੀ। ਹੋ ਹੀ ਆਉਣੀ ਆ। ਸਮਨ, ਰਿਸ਼ਪਾਲ, ਕਿੱਥੇ ਗਈ ਸਮਨ?
ਤਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਧਰ ਗਈ ਨਵ?
ਨਵ ਤਾਂ ਡਿਊਟੀ ਗਈ ਜੇ, ਕੋਈ ਕੰਮ ਸੀ?
ਨਹੀਂ, ਕੰਮ ਤੇ ਕੋਈ ਨਹੀਂ ਸੀ ਮੈਂ ਤੇ ਉਹ ਮੈਨੂੰ ਪਤਾ ਲੱਗਾ ਸੀ ਵੀ ਤੇਰਾ ਟੈਸਟ ਨਹੀਂ ਕਲੀਅਰ ਹੋਇਆ, ਤੇ ਮੈਂ ਕਿਹਾ ਚੱਲ ਅਹ, ਹੋ ਕੇ ਆਉਣੀ ਆ।
ਹਾਂਜੀ, ਨਹੀਂ ਹੋਇਆ ਕਲੀਅਰ।
ਤੇ ਤੂੰ ਪੜ੍ਹ ਪੁੜ ਲੈਣਾ ਸੀ ਨਾ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਟੈਸਟ ਮੇਰਾ ਜਿਹੜਾ ਉਹ ਔਖਾ ਥੋੜਾ ਜਿਹਾ, ਮੈਂ ਪੜ੍ਹ ਲਾਂ।
ਤਿਆਰੀ ਤੇ ਤਾਈ ਜੀ ਮੈਂ ਪੂਰੀ ਕੀਤੀ ਸੀ ਜੇ, ਤੇ ਅੱਗੋਂ ਕਰਮਾਂ ਦੀ ਗੱਲ ਆ।
ਗੱਲ ਪੁੱਤ ਕਰਮਾਂ ਦੀ ਨਹੀਂ ਹੁੰਦੀ, ਕਈ ਵਾਰੀ ਕਰਮ ਬਣਾਉਣੇ ਵੀ ਪੈਂਦੇ ਆ। ਜੇ ਚੌਵੀ ਘੰਟੇ ਸਾਡਾ ਧਿਆਨ ਲੜਾਈ ਵੱਲ ਹੀ ਰਹਿਣਾ ਵਾ ਤੇ ਪੜ੍ਹਾਈ ਵੱਲ ਸਾਡਾ ਕਿੱਥੋਂ ਲੱਗਣਾ? ਤੂੰ ਤੇ ਚੌਵੀ ਘੰਟੇ ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ ਵੀ ਮੈਨੂੰ ਕੋਈ ਛੇੜੇ ਤੇ ਬਸ ਮੈਂ ਗਾੜੀ ਲੜਾਂ।
ਤਾਈ ਜੀ, ਮੈਂ ਤੇ ਓਦਾਂ ਕਿਸੇ ਨੂੰ ਕੁਝ ਕਹਿੰਦੀ ਨਹੀਂ ਬਿਨਾਂ ਵਜ੍ਹਾ ਤੋਂ। ਜੇ ਕੋਈ ਕੋਈ ਗੱਲ ਕਰਦਾ ਨਜਾਇਜ਼, ਫੇਰ ਹੀ ਮੈਂ ਉਹਨੂੰ ਜਵਾਬ ਦਿੰਦੀ ਆ। ਮੇਰਾ ਤੇ ਇਦਾਂ ਦਾ ਹੈਗਾ ਹੀ ਨਹੀਂ ਸੁਭਾਅ ਕਿ ਮੈਂ ਬਿਨਾਂ ਵਜ੍ਹਾ ਕਿਸੇ ਦੇ ਗੱਲ ਪਵਾਂ।
ਤੂੰ ਕਹਿੰਦੀ ਨਹੀਂ ਤੇ ਕਹਿਣ ਤੋਂ ਰਹਿੰਦੀ ਵੀ ਨਹੀਂ। ਇਹੋ ਕਿਤੇ ਚਾਰ ਅੱਖਰ ਪੜ੍ਹੇ ਹੁੰਦੇ ਜਿੰਨਾ ਤੂੰ ਇਹ, ਇਹ ਲੜਾਈ 'ਚ ਬੋਲਣ ਵੱਲ ਧਿਆਨ ਰੱਖਦੀ, ਉੱਥੇ ਨਹੀਂ ਤੇਰੇ ਕੋਲ ਚਾਰ ਅੱਖਰ ਲਿਖੇ ਗਏ।
ਤਾਈ ਜੀ, ਤੁਹਾਨੂੰ ਮੈਂ ਕਹਿਣ ਤੇ ਡਈ ਵੀ ਮੈਂ ਲਿਖ ਕੇ ਸਾਰਾ ਆਈ ਹਾਂ ਤੇ ਅੱਗੋਂ।
ਅਗਲੇ ਦਾ ਵੀ ਸਾਰਾ ਖਰਚਾ ਸਾਲ ਦਾ ਤੂੰ ਖੂਹ ਖਾਤੇ ਪਾਇਆ ਉਹ ਗਰੀਬ ਦਾ। ਹੁਣ ਜੋ ਮੂੰਹ ਪਰਾਂ ਨੂੰ ਕਰਕੇ ਬਹਿ ਗਈ ਆ। ਤੇ ਮੈਂ ਤੇ ਪਹਿਲਾਂ ਹੀ ਰਿਸ਼ਪਾਲ ਨੂੰ ਕਹਿੰਨੀ ਹਾਂ ਕਿ ਨਾ ਇਹਦੇ ਤੇ ਖਰਚਾ ਲਾ, ਇਹਦਾ ਨਹੀਂ ਪੜ੍ਹਾਈ ਵੱਲ ਧਿਆਨ ਹੈਗਾ। ਉਹ ਦੂਜੀ ਪੜ੍ਹਦੀ ਸੀ ਨਾ ਤੇ ਅਗਲੀ ਪਾਸ ਵੀ ਹੋ ਗਈ, ਅਗਲੀ ਨੂੰ ਨੌਕਰੀ ਵੀ ਮਿਲ ਗਈ ਆ।
ਤਾਈ ਜੀ, ਤੁਸੀਂ ਐਵੇਂ ਲੜਨ ਨੂੰ ਡਏ ਜੇ, ਮੈਨੂੰ ਲੱਗਦਾ ਤੁਸੀਂ ਲੜ ਵੀ ਮੇਰੇ ਨਾਲ ਇਸੇ ਗੱਲੋਂ ਆਏ ਜੇ। ਮੈਂ ਕਹਿਣ ਡਈ ਆ ਨਾ ਕਿ ਮੈਂ ਮਿਹਨਤ ਕੀਤੀ ਸੀ ਤੇ ਹੁਣ ਨਹੀਂ ਫਲ ਮਿਲਿਆ ਤੇ ਚੱਲ ਅਗਲੀ ਵਾਰ ਸਹੀ।
ਹੁਣ ਇਹ ਅਗਲੀ ਵਾਰੀ ਕੁਛ ਨਹੀਂ ਕਰਨਾ, ਹੁਣ ਚੁੱਪ ਕਰਕੇ ਤੇ ਘਰ ਬੈਠੀ ਰਹੋ। ਹੁਣ ਉਧਰ ਉਹਨੇ ਵਿਆਹ ਧਰਿਆ ਤੇ ਹੁਣ ਤੇਰੇ ਤੇ ਹੀ ਖਰਚਾ ਲਾਈ ਜਾਵੇ। ਘਰ ਚੁੱਪ ਕਰਕੇ ਤੇ ਕੰਮ ਧੰਦਾ ਕਰਿਆ ਕਰ।
ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਨਾ ਇੰਨੀ ਟੈਨਸ਼ਨ ਲਓ। ਤੇ ਤੁਸੀਂ ਦੱਸੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਵਾਂ?
ਨਹੀਂ, ਚਾਹ ਤੇ ਮੈਂ ਪੀ ਕੇ ਆਈ ਆ, ਟੈਨਸ਼ਨ ਵੀ ਆਪਣਿਆਂ ਨੂੰ ਹੀ ਆਉਂਦੀ ਆ ਨਾ।
ਕੋਈ ਗੱਲ ਨਹੀਂ ਹੈ ਤੇ ਤਾਈ ਜੀ, ਹਰੇਕ ਨੂੰ ਪਹਿਲੀ ਵਾਰੀ ਨਹੀਂ ਫਲ ਮਿਲਦਾ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਵਾ, ਫਲ ਜ਼ਰੂਰ ਮਿਲਦਾ ਹੁੰਦਾ ਵਾ। ਤੇ ਨਾਲੇ ਕੋਈ ਨਹੀਂ, ਮੈਂ ਤੁਹਾਨੂੰ ਕੁਝ ਬਣ ਕੇ ਹੀ ਦਿਖਾਵਾਂਗੀ, ਮੈਂ ਐਦਾਂ ਨਹੀਂ ਰਹਿੰਦੀ।
ਆਹੋ, ਮੈਨੂੰ ਪਤਾ ਬਣ ਜਾਣਾ ਤੂੰ ਜਿਹੜਾ ਡੀਸੀ।
ਕੋਈ ਗੱਲ ਨਹੀਂ ਤਾਈ ਜੀ, ਸ਼ਾਇਦ ਉੱਥੋਂ ਤੱਕ ਵੀ ਪਹੁੰਚ ਹੀ ਜਾਈਏ ਜੇ ਕਰਮਾਂ 'ਚ ਲਿਖਿਆ ਹੋਇਆ ਤੇ।
ਚੱਲ ਠੀਕ ਆ, ਮੈਂ ਤੇ ਸਮਝਾਉਣੀ ਆਈ ਹਾਂ, ਅੱਗੇ ਹੁਣ ਤੇਰੀ ਮਰਜ਼ੀ।
ਭਾਬੀ, ਆ ਜਾਓ, ਚੱਲ ਪਏ ਜੋ?
ਆਹੋ, ਮੈਂ ਜਰਾ ਕੋ ਆਈ ਹਾਂ ਸਮਨ ਵੱਲ, ਪਤਾ ਲੱਗਾ ਸੀ ਕਿ ਉਹਦਾ ਟੈਸਟ ਨਹੀਂ ਕਲੀਅਰ ਹੋਇਆ ਤੇ ਮੈਂ ਕਿਹਾ ਚੱਲ ਹੋ ਕੇ ਆਉਣੀ ਆ।
ਹਾਂ, ਸਮਝਾਉਣਾ ਸੀ ਜਰਾ ਉਹਨੂੰ।
ਨਹੀਂ, ਮੈਂ ਤਾਂ ਸਮਝਾ ਕੇ ਆਈ ਆ ਵੀ ਚੱਲ ਕੋਈ ਗੱਲ ਨਹੀਂ, ਜੇ ਐਰਕੀ ਨਹੀਂ ਤੇ ਅਗਲੀ ਵਾਰੀ ਹੋ ਜਾਊਗਾ, ਤੇ ਐਵੇਂ ਟੈਨਸ਼ਨ ਜੀ ਲੈਣ ਡਈ ਸੀ।
ਉਹ ਮੈਂ ਵੀ ਬੜਾ ਸਮਝਾਇਆ ਆ, ਕੋਈ ਗੱਲ ਨਹੀਂ, ਆਰਾਮ ਨਾਲ ਕਿਤੇ ਫੇਰ ਭਰ ਲਾਂਗੇ, ਕਿਹੜਾ ਕਿ ਇੱਕੋ ਵਾਰੀ ਹੋਣਾ ਸੀ ਕਿ ਬਾਅਦ ਚ ਹੋਣਾ ਹੀ ਨਹੀਂ ਇਹ ਚੀਜ਼। ਤੇ ਚੱਲ ਫੇਰ ਜਿੰਨੀ ਵਾਰੀ ਮਰਜ਼ੀ ਭਰ ਲਓ, ਇਹਦਾ ਕੀ ਆ।
ਹਾਂ,
ਬਹਿ ਜਾਓ, ਮੈਂ ਚਾਹ ਕਹਿੰਦਾ ਕੁੜੀ ਨੂੰ ਬਣਾਉਂਦੀ ਆ।
ਨਹੀਂ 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 ਚਾਹ ਤੇ ਮੈਂ ਪੀ ਕੇ ਆਈ ਹਾਂ ਤੇ ਮੈਂ ਕਿਹਾ ਚੱਲ ਹੋ ਕੇ ਆਉਣੀ ਆ ਭਲਾ।
ਹੋਰ ਲਾਓ ਨਹੀਂ, ਠੀਕ ਠਾਕ?
ਹਾਂ ਹਾਂ, ਉਹ ਸਭ ਠੀਕ ਠਾਕ ਵਾ। ਚੱਲ ਠੀਕ ਹੈ ਫਿਰ।
ਚਲੋ ਠੀਕ।
ਤਾਈ ਵੀ ਨਾ ਜ਼ਖਮਾਂ ਤੇ ਲੂਣ ਛਿੜਕਣ ਆਈ ਸੀ। ਇਹ ਵੀ ਕੋਈ ਨਾ ਮੌਕਾ ਛੱਡਦੀ ਨਹੀਂ ਆ ਜਲੀਲ ਕਰਨ ਦਾ। ਇਹਨੂੰ ਕੀ ਪਤਾ ਆ ਮਿਹਨਤ ਤੇ ਸਬਰ ਕੀ ਹੁੰਦਾ ਆ। ਮਿਹਨਤ ਕਰਦੀ ਰਵਾਂਗੀ ਨਾ ਤੇ ਸਬਰ ਰੱਖਾਂਗੀ, ਫਲ ਆਪੇ ਮਿਲ ਜੂਗਾ। ਤਾਈ ਦੇ ਮਗਰ ਲੱਗ ਕੇ ਨਾ ਮੈਂ ਵੀ ਪੜ੍ਹਾਈ ਨਹੀਂ ਛੱਡਣੀ। ਜ਼ਰੂਰੀ ਨਹੀਂ ਆ ਕਿ ਹੁਣ ਮੈਂ ਅਸਫਲ ਹੋ ਗਈ ਆ ਤੇ ਗਾਂਹ ਸਫਲ ਨਾ ਹੋਵਾਂਗੀ, ਜ਼ਰੂਰ ਸਫਲ ਜ਼ਰੂਰ ਹੋਵਾਂਗੀ।
ਡੈਡੀ ਨਾਲ ਕਰਾਂ ਭਲਾ ਗੱਲ, ਕੀ ਕਹਿੰਦੇ ਨੇ। ਡੈਡੀ ਜੀ।
ਹਾਂ ਪੁੱਤ।
ਉੱਠਿਓ ਮਾੜਾ ਜਿਹਾ।
ਕੀ ਗੱਲ ਹੋਈ?
ਗੱਲ ਤੇ ਡੈਡੀ ਜੀ ਕੁਝ ਨਹੀਂ ਹੋਈ, ਪਿੰਦਰ ਹੋਣਾ ਦਾ ਨਾ ਫੋਨ ਆਉਣ ਡਿਆ ਸੀ ਤੇ ਕਹਿੰਦੇ ਸੀ ਕਿ ਕੱਪੜੇ ਬਣਾਉਣ ਜਾਣਾ ਵਾ ਤੇ ਤੂੰ ਵੀ ਚੱਲ ਨਾਲ।
ਹੂੰ।
ਤੇ ਮੈਂ ਤਾਂ ਉਹਨਾਂ ਨੂੰ ਬਥੇਰਾ ਕਿਹਾ ਵਾ ਕਿ ਤੁਸੀਂ ਆਪਣੀ ਪਸੰਦ ਦੇ ਬਣਾ ਲਓ, ਜਿੱਦਾਂ ਦੇ ਵੀ ਬਣਾਉਣੇ ਆ, ਤੇ ਪਰ ਉਹ ਮੰਨਣ ਹੀ ਨਹੀਂ ਦੇ।
ਨਹੀਂ ਪੁੱਤ, ਤੂੰ ਚੱਲ ਜਾ, ਤੂੰ ਆਪਣੇ ਪਸੰਦ ਦੇ ਬਣਾ ਲਾ ਹਾਂ, ਫੇਰ ਉੱਥੇ ਜਾ ਕੇ ਕਹੇਂਗੀ ਆਹ ਚੰਗਾ ਨਹੀਂ ਬਣਾਇਆ ਤੇ ਆਹ ਚੰਗਾ ਨਹੀਂ ਬਣਾਇਆ।
ਤੇ ਉਹਨਾਂ ਨੇ ਡੈਡੀ ਜੀ ਕਿਹੜੇ ਮਾੜੇ ਬਣਾਉਣੇ ਆ, ਆਪਣੇ ਵੱਲੋਂ ਤੇ ਹਰ ਕੋਈ ਵਧੀਆ ਹੀ ਬਣਾਉਂਦਾ ਵਾ। ਤੇ ਮੈਂ ਇਹ ਗੱਲ ਕਰਨ ਦੀ ਆ ਕਿ ਤੁਸੀਂ ਮਾਮਾ ਜੀ ਹੁਣਾਂ ਨਾਲ ਗੱਲ ਕਰੋ ਹਾਂ, ਤੇ ਉਹਨਾਂ ਨੂੰ ਫੋਨ ਕਰਕੇ ਕਹੋ ਵੀ ਜਿੱਦਾਂ ਦੇ ਵੀ ਲੈਣੇ ਆ ਨਾ ਤੁਸੀਂ ਕੱਪੜੇ, ਤੇ ਆਪਣੀ ਪਸੰਦ ਦੇ ਆਪੇ ਲੈ ਲਓ ਤੇ ਕੁੜੀ ਨੂੰ ਰਹਿਣ ਹੀ ਦਿਓ।
ਪੁੱਤ, ਉਹਨਾਂ ਨੇ ਅੱਗੇ ਵੀ ਤੈਨੂੰ ਚਾਰ ਪੰਜ ਵਾਰੀ ਫੋਨ ਕੀਤਾ ਆ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ। ਅਗਲਿਆਂ ਕਹਿਣਾ ਪਤਾ ਨਹੀਂ ਕਿਉਂ ਆਕੜ ਕਿਹੜੀ ਗੱਲੋਂ ਨਹੀਂ ਆਉਣ ਡਈ।
ਪਰ ਡੈਡੀ ਜੀ, ਮੈਂ ਕਹਿੰਦੀ ਆ ਸਗੋਂ ਉਹਨਾਂ ਨੂੰ ਫੋਨ ਕਰ ਦੋ ਵੀ ਕੋਈ ਨਹੀਂ ਆਪੇ ਕੱਪੜੇ ਬਣਾ ਲਓ, ਫਿਰ ਉੱਥੇ ਬੰਦਾ ਕੀ ਬੋਲੇ ਵੀ ਨਹੀਂ ਨਹੀਂ ਮੈਨੂੰ ਆਹ ਨਹੀਂ ਪਸੰਦ ਹੈਗਾ।
ਤੂੰ ਇੱਕ ਕੰਮ ਕਰ ਹਾਂ, ਜੇ ਨਹੀਂ ਤੇਰਾ ਕਿਸੇ ਕੋਈ ਨਾਲ ਜਾਂਦਾ, ਮੈਂ ਤੇਰੇ ਮਾਮੇ ਦੀ ਨੂੰਹ ਨੂੰ ਫੋਨ ਕਰ ਦਿੰਦਾ ਆ ਤੇ ਉਹ ਆਪੇ ਨਾਲ ਚੱਲ ਜਾਂਦੀ ਆ ਤੇਰੇ।
ਚਲ ਜਾਂਦੀ ਨੇ, ਸਗੋਂ ਤੁਸੀਂ ਜ਼ਰੂਰੀ ਕਹਿਣਾ ਵਾ, ਤੁਸੀਂ ਉਹਨਾਂ ਨੂੰ ਕਹੋ ਵੀ ਤੁਸੀਂ ਸਿੱਧਾ ਉਹਨਾਂ ਨੂੰ ਫੋਨ ਕਰੋ। ਮੈਂ ਤਾਂ ਕਰੇ ਕਹਿੰਦੀ ਕਈ ਵਾਰੀ ਕਿਸੇ ਨੇ ਚੀਜ਼ ਸਸਤੀ ਲੈਣੀ ਹੁੰਦੀ, ਮਹਿੰਗੀ ਲੈਣੀ ਹੁੰਦੀ, ਜੇ ਮੈਨੂੰ ਮਹਿੰਗਾ ਪਸੰਦ ਆਊਗਾ ਤੇ ਉਹਨਾਂ ਨੂੰ ਉਹ ਨਾ ਪਸੰਦ ਆਇਆ ਤੇ ਫੇਰ ਏਦਾਂ ਚੰਗੇ ਜਿਹੇ ਨਹੀਂ ਲੱਗੀਦਾ।
ਤੇ ਪੁੱਤ, ਜੇ ਉਹਨਾਂ ਨੇ ਏਡੇ ਤੈਨੂੰ ਕਿਹਾ ਪਿਆਰ ਨਾਲ, ਦੋ ਕਿੰਨੀ ਵਾਰੀ ਤੈਨੂੰ ਕਿਹਾ ਅੱਗੇ ਵੀ, ਤੇ ਫਿਰ ਤੂੰ ਇੱਕ ਦਿਨ ਤੂੰ ਆਪਣਾ ਪ੍ਰੋਗਰਾਮ ਉਸ ਹਿਸਾਬ ਨਾਲ ਉਹਨਾਂ ਨੂੰ ਦੱਸ ਦੇ ਕਿ ਜਿੱਦਾਂ ਤੈਨੂੰ ਛੁੱਟੀ ਆ ਤੇ ਪਿੰਦਰ ਨੂੰ ਵੀ ਛੁੱਟੀ ਮੈਂ ਕਰਦਾ ਹੀ ਆ, ਪਿੰਦਰ ਦਾ ਵੀ ਨੌਕਰੀ ਦਾ ਕੰਮ ਆ।
ਪਰ ਡੈਡੀ ਜੀ, ਉਹਨਾਂ ਦੀ ਗੱਲ ਹੋਰ ਵਾ, ਮੇਰੀ ਗੱਲ ਹੋਰ ਵਾ, ਫਿਰ ਤੁਹਾਨੂੰ ਪਤਾ ਬੱਚਿਆਂ ਦਾ ਸਿਲੇਬਸ ਕਿੰਨਾ ਪਿੱਛੇ ਪੈ ਜਾਂਦਾ ਵਾ। ਜੇ ਸਗੋਂ ਬਣਾਉਣੇ ਹੀ ਕੱਪੜੇ, ਪਿੱਛੇ ਮੈਨੂੰ ਕਿੰਨੀਆਂ ਛੁੱਟੀਆਂ ਰਹੀਆਂ ਸੀ ਦੋ ਤਿੰਨ, ਤੇ ਸਗੋਂ ਉਦੋਂ ਫੋਨ ਕਰਦੇ ਤੇ ਉਦੋਂ ਭਾਵੇਂ ਮੈਂ ਚਲੇ ਵੀ ਜਾਂਦੀ। ਤੇ ਹੁਣ ਮੈਨੂੰ ਇਹ ਵਾ ਕਿ ਫਿਰ ਵਿਆਹ ਦੇ ਲਾਗੇ ਵੀ ਛੁੱਟੀਆਂ ਹੋਣੀਆਂ ਤੇ ਬਾਅਦ ਵਿੱਚ ਉਹਨਾਂ ਨੇ ਇੰਨੀਆਂ ਦਿੱਤੀਆਂ ਨਾ ਤੇ ਫਿਰ ਕੀ ਕਰਾਂਗੇ?
ਚੱਲ ਪੁੱਤ, ਹੁਣ ਇਹ ਵੀ ਕੰਮ ਜ਼ਰੂਰੀ ਆ, ਇੱਕ ਕਰ ਲਾ ਛੁੱਟੀ।
ਜਾਂ ਫਿਰ ਇਦਾਂ ਕਰਦੀ, ਇੱਕ ਦਿਨ ਨਾ ਮੈਨੂੰ ਹਾਫ ਡੇ ਹੋਣਾ ਵਾ ਤੇ ਫੋਨ ਕਰ ਦੇਣੀ, ਫਿਰ ਉਦੋਂ ਚੱਲ ਜਾਂਗੇ ਆਪਾਂ।
ਆਹੋ ਚੱਲ ਵੇਖ ਲੈ ਗੱਲ ਕਰਕੇ ਤੂੰ ਆਪਣੇ ਹਿਸਾਬ ਨਾਲ।
ਚਲੋ ਕੋਈ ਨਹੀਂ, ਫਿਰ ਮੈਂ ਕਰਦੀ ਆ ਗੱਲ।
ਗੁਰਲੀਨ, ਕੜੀ ਵਧੀਆ ਬਣਾਈ ਆ, ਤੂੰ ਬਣਾਈ ਆ ਕਿ ਮੰਮੀ ਨੇ?
ਹਾਂਜੀ।
ਕਿਹੜੀਆਂ ਸੋਚਾਂ 'ਚ ਪਈ ਆ? ਮੈਂ ਤੇਰੇ ਨਾਲ ਡਿਆ ਗੱਲ ਕਰਨ। ਮੈਂ ਕੜੀ ਬੜੀ ਵਧੀਆ ਬਣੀ ਆ।
ਸਵਾਦ ਬਣੀ।
ਤੇ ਕੀ ਗੱਲ, ਤੂੰ ਨੀ ਰੋਟੀ ਫੜਨ ਦੀ?
ਲਵ, ਸੱਚ ਪੁੱਛੋ ਨਾ, ਮੇਰਾ ਰੋਟੀ ਨੂੰ ਜੀ ਨਹੀਂ ਕਰਨ ਡਿਆ। ਮੇਰੇ ਨਾ ਇੱਕ ਮਨ 'ਚ ਨਾ ਗੱਲ ਆ, ਮੇਰਾ ਜੀ ਕਰਨ ਡਿਆ ਕਰਾਂ ਕਿ ਨਾ ਕਰਾਂ।
ਉਹ ਚੱਲ ਨਾਲ ਨਾਲ ਰੋਟੀ ਖਾਈ ਜਾ, ਗੱਲ ਵੀ ਦੱਸੀ ਜਾ ਮੈਨੂੰ। ਇਹ ਚ ਇੰਨੀ ਚੁੱਪ ਰਹਿਣ ਵਾਲੀ ਕਿਹੜੀ ਗੱਲ ਆ? ਤੇ ਨਾਲੇ ਮਨ ਦੀ ਗੱਲ ਜਿਹੜੀ ਹੈ ਨਾ, ਉਹ ਜ਼ਬਾਨ ਤੇ ਲੈ ਆਉਣੀ ਚਾਹੀਦੀ ਹੈ। ਜੇ ਟਾਈਮ ਲੰਘੇ ਤੋਂ ਲਈਏ ਤੇ ਫਿਰ ਤੇ ਮੁੜ ਕੇ ਪਛਤਾਵਾ ਰਹਿਣਾ ਵਾ। ਤੇ ਐਵੇਂ ਟੈਨਸ਼ਨ ਕਰਨ ਡਈ ਆ, ਫੜ ਰੋਟੀ ਤੇ ਦੱਸ ਮੈਨੂੰ ਗੱਲ ਕੀ ਹੈ।
ਰੋਟੀ ਤੇ ਮੈਂ ਫੜ ਲੈਣੀ ਆ, ਮੈਂ ਪਤਾ ਕੀ ਕਹਿਣ ਡਈ ਆ, ਮੰਮੀ ਮੈਨੂੰ ਆਂਦੇ ਆ ਮੁੰਡਾ ਚਾਹੀਦਾ ਵਾ।
ਹੂੰ
ਕਹਿਣ ਡੇ ਵੀ ਹਸਪੀਟਲ ਜਾਈਏ ਤੇ ਚੈੱਕ ਕਰਾਉਣਾ ਵਾ, ਤੇ ਮੈਨੂੰ ਆਂਦੇ ਲਵ ਨੂੰ ਨਹੀਂ ਪਤਾ ਹੋਣਾ ਚਾਹੀਦਾ ਵੀ ਅਸੀਂ ਚੈੱਕ ਕਰਾਉਣਾ ਵਾ। ਤੇ ਜੇ ਮੈਂ ਕਿਹਾ ਮੰਮੀ ਕੁੜੀ ਹੋਈ, ਤੇ ਮੰਮੀ ਆਂਦੀ ਕੋਈ ਗੱਲ ਨਹੀਂ, ਉਹ ਵੀ ਸੋਚਾਂਗੇ।
ਇਹ ਕਿੱਦਾਂ ਦੀ ਸੋਚ ਆ ਮੰਮੀ ਦੀ? ਮੰਮੀ
ਸੱਚ ਪੁੱਛੇ ਨਾ ਤੇ ਮੇਰਾ ਇੱਕ ਜੀ ਕਰਨ ਡਿਆ ਸੀ ਤੁਹਾਡੇ ਨਾਲ ਗੱਲ ਕਰਦਾ, ਤੇ ਇੱਕ ਆਨੀ ਆ ਵੀ ਨਾ ਕਰਾਂ। ਮੰਮੀ ਆਂਦੀ ਸੀ ਆਪਣਾ ਆਪ ਸੋਚ ਲਈ ਜੇ ਲਵ ਨਾਲ ਗੱਲ ਕੀਤੀ ਤੇ।
ਯਾਰ ਇਹ ਕਿੱਦਾਂ ਦਾ ਸਮਾਂ ਚੱਲਣ ਡਿਆ ਵਾ, ਤੇ ਸਮਾਜ 'ਚ ਅਸੀਂ ਬਾਹਰ ਲੋਕਾਂ ਦੇ ਜੋ ਚਾਰ ਬੰਦੇ ਖਲੋਤੇ ਹੋਣ ਨਾ, ਤੇ ਇਹੋ ਜਿਹੀਆਂ ਗੱਲਾਂ ਕਰਕੇ ਤੇ ਕਹੀਦਾ ਵੀ ਇਹ ਕਿੱਦਾਂ ਦੇ ਇਨਸਾਨ ਨੇ, ਜਾਂ ਕਦੇ ਬੈਠੇ ਵੇਖਿਆ ਟੀਵੀ ਵੇਖੀਦਾ ਤੇ ਆਪਾਂ ਕਰਨੇ ਆ ਵੀ ਇਹ ਕਿੱਦਾਂ ਦੇ ਲੋਕ ਅੱਜ ਵੀ ਹੈਗੇ। ਤੇ ਸਾਡੇ ਘਰ 'ਚ ਵੀ ਇਹ ਮੰਮੀ ਕਿੱਦਾਂ ਦੀ ਗੱਲ ਡੇ ਕਰਨੇ, ਤੇ ਪ੍ਰਮਾਤਮਾ ਦੀ ਦੇਣ ਬਖਸ਼ ਹੁੰਦੀ ਆ, ਚਾਹੇ ਲੜਕੀ ਹੋਵੇ ਚਾਹੇ ਲੜਕਾ ਹੋਵੇ, ਘਰ 'ਚ ਰੌਣਕ ਆਉਣੀ ਚਾਹੀਦੀ ਹੈ।
ਇਹੋ ਤੇ ਮੈਂ ਮੰਮੀ ਨੂੰ ਸਮਝਾਉਂਦੀ ਆ, ਮੈਂ ਕਿਹਾ ਮੰਮੀ ਲੋਕ ਧੀਆਂ ਨੂੰ ਵੀ ਤਰਸਦੇ ਆ, ਪਰ ਮੰਮੀ ਨਹੀਂ ਸਮਝਣ ਦੇ ਹੈਗੇ।
ਤੂੰ ਏਦਾਂ ਕਰ, ਟੈਨਸ਼ਨ ਨਾ ਲੈਗਾ, ਤੂੰ ਵਧੀਆ ਕੀਤਾ ਮੈਨੂੰ ਆ ਜਿਹੜਾ ਦੱਸਤਾ ਹੀ। ਆਪਾਂ ਬਿਲਕੁਲ ਵੀ ਕਿਸੇ ਡਾਕਟਰ ਕੋਲ ਨਹੀਂ ਚੈੱਕ ਕਰਾਉਣਾ, ਸਾਨੂੰ ਗੁਰੂ ਰਾਮਦਾਸ ਤੇ ਭਰੋਸਾ ਵਾ, ਉਹ ਜੋ ਵੀ ਦੇਗਾ ਨਾ ਉਹ ਸੱਤ ਬਚਨ ਆ ਸਾਡੇ ਘਰ ਦੀ ਰੌਣਕ ਤੇ ਆਉਣ ਵਾਲਾ ਜਿਹੜਾ ਸਾਡੇ ਲਈ ਚੰਗਾ ਹੀ ਹੋਵੇਗਾ।
ਇਹੋ ਤੇ ਮੈਂ ਆਨੀ ਆ, ਕੋਈ ਮਾਂ ਨਹੀਂ ਸੋਚਦੀ ਹੈਗੀ। ਉਹਨੂੰ ਚਲੋ ਪੁੱਤ ਦਾ ਵੀ ਚਾਅ ਹੁੰਦਾ, ਪਰ ਧੀ ਦਾ ਵੀ ਚਾਅ ਹੁੰਦਾ ਵਾ। ਇਹ ਥੋੜਾ ਵਾ ਵੀ ਮਾਂ ਨੂੰ ਧੀ ਦਾ ਨੀ ਚਾਅ ਹੁੰਦਾ, ਪੁੱਤ ਦੀ ਵੀ ਪੀੜ ਓਨੀ ਹੁੰਦੀ ਆ ਤੇ ਧੀ ਦੀ ਵੀ ਪੀੜ ਓਨੀ ਹੁੰਦੀ ਆ।
ਧੀਆਂ ਤੇ ਹੁੰਦੀਆਂ ਹੀ ਕਰਮਾਂ ਵਾਲੀਆਂ ਨੇ, ਧੀਆਂ ਭਾਗਾਂ ਵਾਲੀਆਂ ਵਿਚਾਰੀਆਂ ਤੇ ਹਮੇਸ਼ਾ ਜਿਹੜੇ ਘਰ ਚ ਆਉਂਦੀਆਂ ਨੇ ਉੱਥੇ ਰੌਣਕਾਂ ਲੱਗਦੀਆਂ ਨੇ, ਤੇ ਉਹ ਘਰਾਂ ਵਿੱਚ ਹਮੇਸ਼ਾ ਖੁਸ਼ੀਆਂ ਹੀ ਆਉਂਦੀਆਂ ਨੇ।
ਹਮ।
ਧੀਆਂ ਵੀ ਨਾ ਕਰਮਾਂ ਵਾਲਿਆਂ ਨੂੰ ਰੱਬ ਦਿੰਦਾ ਵਾ। ਉਹਨਾਂ ਵੱਲ ਪੁੱਛਿਓ ਜਾ ਕੇ ਜਿਨ੍ਹਾਂ ਦੀ ਔਲਾਦ ਨਹੀਂ ਕੋਈ ਹੁੰਦੀ, ਵਿਚਾਰੇ ਨੱਕ ਮੂੰਹ ਰਗੜਦੇ ਆ ਵੀ ਸਾਡੇ ਘਰ ਧੀ ਕਿਤੇ ਆ ਜੇ ਭਾਗਾਂ ਵਾਲੀ, ਤੇ ਆਪੇ ਧੀ ਆ ਜਾਊਗੀ ਤੇ ਪੁੱਤ ਵੀ ਆ ਜਾਊਗਾ। ਇੰਨੀ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਵਾ?
ਹੋਰ
ਮੰਮੀ ਵੀ ਨਾ ਹੱਦ ਕਰਦੇ ਆ, ਪਤਾ ਨਹੀਂ ਕਿਹੜੇ ਕਿਹੜੇ ਚੱਕਰਾਂ 'ਚ ਪਏ ਰਹਿੰਦੇ ਆ। ਤੇ ਤੂੰ ਵਧੀਆ ਕੀਤਾ ਗੁਰਲੀਨ, ਸਗੋਂ ਮੈਨੂੰ ਦੱਸਤਾ। ਆਪਾਂ ਕਦੀ ਵੀ ਇਦਾਂ ਦਾ ਨਹੀਂ ਕੰਮ ਕਰਨਾ, ਮੈਂ ਤੇਰੇ ਨਾਲ ਹਮੇਸ਼ਾ। ਤੈਨੂੰ ਪਤਾ ਅੱਜ ਤੱਕ ਮੈਂ ਕਿਸੇ ਵੀ ਗੱਲ ਵਿੱਚ ਤੇਰਾ ਸਾਥ ਨਹੀਂ ਛੱਡਿਆਗਾ, ਸਹੀ ਹੋਣੀ ਚਾਹੀਦੀ ਹੈ ਬਸ।
ਇਹੋ ਤੇ ਸੋਚ ਸੋਚ ਕੇ ਨਾ ਏਦਾਂ ਵਾ, ਮੈਨੂੰ ਲੱਗਦਾ ਵੀ ਮੈਂ ਪਤਾ ਨਹੀਂ ਕਿੰਨੀ ਕੁ ਬਿਮਾਰ ਆ। ਮੇਰੀ ਤੇ ਸੋਚ ਹੀ ਨਹੀਂ ਹਟਣ ਡਈ ਵੀ ਮੰਮੀ ਕਿੱਥੋਂ ਸੋਚ ਸੋਚਣ ਡਈ ਆ।
ਤੇ ਤੂੰ ਲੱਗਣ ਵੀ ਬਿਮਾਰ ਹੀ ਡਈ ਆ। ਤੈਨੂੰ ਪਤਾ ਨਾ ਪਿਛਲੇ ਮਹੀਨੇ ਡਾਕਟਰ ਨੇ ਕੀ ਕਿਹਾ ਸੀ ਵੀ ਵੀਕਨੈਸ ਆ ਤੇ ਬ- ਅਹ ਤੁਹਾਡਾ ਜਿਹੜਾ ਐਚ ਬੀ ਉਹ ਵੀ ਘੱਟ ਆਇਆ ਸੀ, ਤੇ ਆਪਣੇ ਖਾਣੇ ਪੀਣੇ ਦਾ ਧਿਆਨ ਉਹਨੇ ਕਿਹਾ ਵੀ ਟਾਈਮ ਨਾਲ ਰੋਟੀ ਖਾਣੀ ਪੈਣੀ ਹੈ। ਤੇ ਤੂੰ ਆਹ ਗੱਲਾਂ ਟੈਨਸ਼ਨ ਪਰੇ ਕਰ ਦੇ, ਚਿਹਰੇ ਵਾਲਾ ਆਪਣੇ ਵੇਖ ਵੀ ਕਿੱਦਾਂ ਲੱਗਣ ਡਿਆ ਵਾ। ਰੋਟੀ ਖਾ ਪਹਿਲਾਂ, ਨਾਲੇ ਦੋ ਦੀ ਬਜਾਏ ਹੁਣ ਤਿੰਨ ਖਾਵੀਂ। ਇਹ ਗੱਲ ਦੀ ਹਾਂ ਏਦਾਂ ਹੱਸਦੀ ਰਿਹਾ ਕਰ, ਐਵੇਂ ਨਾ ਟੈਨਸ਼ਨ ਲੈ ਹੈਗਾ।
ਤੁਹਾਡਾ ਸਾਥ ਚਾਹੀਦਾ ਮੈਨੂੰ।